ਕਿੰਨੇ ਕੁ ਜਿਹੜੇ ਮੈਂਬਰ ਸ਼ਾਮਲ ਹੋਏ ਨੇ, ਕਿਸ ਤਰ੍ਹਾਂ ਦੀ?
ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਾਹਨੇਵਾਲ ਸਾਡੇ ਸ਼ਹਿਰ ਦੇ ਜਿਹੜੇ ਹੈਗੇ ਆ ਵੱਖ-ਵੱਖ ਵਾਰਡਾਂ ਦੇ ਕਰੀਬ ਪੈਂਤੀ ਮੁੰਡੇ ਜਿਹੜੇ ਆ, ਇਹ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਇਹ ਆਪਣੇ ਇਸ ਸਾਡੇ ਵਿਸ਼ਾਲ ਪਰਿਵਾਰ ਦੀ ਹੋਰ ਵ੍ਰਿੱਧੀ ਹੋਈ ਹੈ ਤੇ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਉਂਦਾ ਵੀ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ 'ਚ ਤੁਹਾਡਾ ਸਵਾਗਤ ਵੀ ਹੈ ਤੇ ਤੁਹਾਡੀ ਹਰ ਸੰਭਵ ਅਸੀਂ ਇੱਥੇ ਮਦਦ ਵੀ ਕਰਾਂਗੇ।
ਕਿਹੜੇ ਵੱਲੋਂ ਕਿਹੜੇ ਕਿਹੜੇ ਵਾਰਡਾਂ ਤੋਂ ਜਿਹੜੇ ਅੱਜ ਕਿੰਨੇ ਕੁ ਵਾਰਡਾਂ ਤੋਂ?
ਸਾਡੇ ਇੱਥੇ ਵਾਰਡ ਨੰਬਰ ਇੱਕ ਤੋਂ ਹੈ, ਵਾਰਡ ਨੰਬਰ ਪੰਦਰਾਂ ਤੋਂ ਹੈ, ਵਾਰਡ ਨੰਬਰ ਤੇਰਾਂ ਤੋਂ ਹੈ, ਵਾਰਡ ਨੰਬਰ ਬਾਰਾਂ ਤੋਂ ਹੈ। ਇਹ ਵੱਡੀ ਗਿਣਤੀ ਨੌਜਵਾਨ ਆ ਜਿਹੜੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ।
ਕਿਸ ਤਰ੍ਹਾਂ ਜਿਹੜੀ ਇਹਨਾਂ ਵੱਲੋਂ ਕਾਰਜਕਾਰੀ ਜਾਂ ਕਿਸ ਤਰ੍ਹਾਂ ਦੀਆਂ ਇਹਨਾਂ ਸੇਵਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਜਾਂ ਕੀ ਕਰਨਾ ਹੈ?
ਹੁਣ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਇਹਨਾਂ ਨੂੰ ਬਿਠਾ ਕੇ ਇਹਨਾਂ ਦੀ ਇੱਕ ਵਰਕਸ਼ਾਪ ਸਾਡੀ ਲੱਗੇਗੀ ਭਾਰਤੀ ਜਨਤਾ ਪਾਰਟੀ ਦੀ ਨੌਜਵਾਨਾਂ ਦੀ। ਅਸੀਂ ਉਹਨਾਂ ਦੇ ਵਿੱਚ ਇਹਨਾਂ ਨੂੰ ਬਿਠਾ ਕੇ ਪਾਰਟੀ ਦੇ ਗਤੀਵਿਧੀਆਂ ਬਾਰੇ ਸਾਰੇ ਵਿੱਚ ਜਾਣਕਾਰੀ ਦੇਵਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਵੱਖ-ਵੱਖ ਜਿਹੜੇ ਹੈਗਾ ਜ਼ਿੰਮੇਵਾਰੀਆਂ ਦੇ ਕੇ ਅਸੀਂ ਫੀਲਡ 'ਚ ਇਹਨਾਂ ਨੂੰ ਭੇਜਾਂਗੇ।
ਜੀ, ਇਹ ਜਿਸ ਪ੍ਰਕਾਰ ਅੱਜ ਨੌਜਵਾਨ ਜਿਹੜੇ ਕਾਫੀ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ ਪਾਰਟੀ ਜਨਤਾ ਪਾਰਟੀ ਦੇ ਵਿੱਚ, ਤਾਂ ਕਿਸ ਤਰ੍ਹਾਂ ਜਿਹੜੀ ਕਾਰਜਕਾਰੀ ਹੈ ਜਾਂ ਆਮ ਆਦਮੀ?
ਗੱਲ ਇਹ ਆ ਵੀ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਹੈ, ਝਾੜੂ ਵਾਲਿਆਂ ਦੀ ਸਰਕਾਰ ਹੈ, ਇਹਨਾਂ ਦੇ ਕੰਮਕਾਰ ਇਹੋ ਜਿਹੇ ਕੀਤੇ ਨੇ, ਲੋਕ ਦੁਖੀ ਹੋਏ ਪਏ ਨੇ ਤੇ ਇਹਨਾਂ ਨੂੰ ਇੱਕੋ ਇੱਕ ਆਸ ਦੀ ਕਿਰਨ ਹੈ ਭਾਰਤੀ ਜਨਤਾ ਪਾਰਟੀ, ਤੇ ਲੋਕ ਭਾਰਤੀ ਜਨਤਾ ਪਾਰਟੀ ਆਪ ਮੁਹਾਰੇ ਆ ਜਿਹੜੇ ਇਹ ਸ਼ਾਮਲ ਹੋ ਰਹੇ ਨੇ।
ਅੱਜ ਸਾਡੇ ਲੁਧਿਆਣਾ ਦਿਹਾਤੀ ਦੇ ਜ਼ਿਲ੍ਹੇ ਦੇ ਵਿੱਚ ਮੰਡਲ ਸਾਹਨੇਵਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲਈ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ। ਅੱਜ ਬਹੁਤ ਸਾਰੇ ਅਲੱਗ-ਅਲੱਗ ਵਾਰਡਾਂ ਦੇ ਵਿੱਚੋਂ ਸਾਡੇ ਛੋਟੇ ਭਰਾ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਜਿਹੜੇ ਭਰਾ ਸਾਡੇ ਸ਼ਾਮਲ ਹੋਏ ਨੇ ਜਾਂ ਪੰਜਾਬ ਦੇ ਜਾਂ ਸਾਹਨੇਵਾਲ ਦੇ ਲੋਕ ਨੇ, ਉਹ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦੇ ਪਏ ਨੇ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਹੈ। ਤੇ ਅਸੀਂ ਆਸ ਨਹੀਂ, ਉਮੀਦ ਹੈ ਸਾਨੂੰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਇਲੈਕਸ਼ਨ ਹੋਣ ਜਾਣੇ ਹੈ ਵਿਧਾਨ ਸਭਾ ਦੇ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਅਵਸ਼ ਆਪਣੀ ਸਰਕਾਰ ਬਣਾਏਗੀ। ਇਸੇ ਕਰਕੇ ਕਿਉਂਕਿ ਸਾਰੇ ਹੀ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਜਾ ਰਹੀ ਹੈ, ਜਿਵੇਂ ਹਰਿਆਣੇ ਬਣੀ ਹੈ, ਦਿੱਲੀ ਬਣੀ ਹੈ ਜਾਂ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਤੇ ਉੱਥੇ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਇਹ ਇੱਕ ਆਸ ਬੰਨੀ ਹੈ ਕਿ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਬਣਦੀ ਹੈ ਤੇ ਪੰਜਾਬ ਦਾ ਚੌਪੱਖੀ ਜਿਹੜਾ ਵਿਕਾਸ ਹੈ ਉਹ ਇੱਕ ਭਾਰਤੀ ਜਨਤਾ ਪਾਰਟੀ ਜਿਹੜੀ ਕਰਾ ਸਕਦੀ ਹੈ।
ਨੌਜਵਾਨ ਦੇਸ਼ ਨੂੰ ਕਾਫੀ ਲੋਕਾਂ ਜਿਹੜਾ ਬੀਜੇਪੀ ਪਾਰਟੀ ਵਿੱਚ ਆਉਣ ਜਾ ਰਿਹਾ ਵਾ, ਜਿਸ ਤਰ੍ਹਾਂ
ਤੁਹਾਨੂੰ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਨੌਜਵਾਨ ਹੀ ਇੱਕ ਐਸਾ ਵਰਗ ਹੈ ਜਿਹੜਾ ਕਿ ਆਉਣ ਵਾਲੇ ਭਵਿੱਖ ਨੂੰ ਤੈਅ ਕਰਦਾ ਹੈ। ਇਸ ਕਰਕੇ ਮੈਂ ਸਮਝਦਾ ਕਿ ਨੌਜਵਾਨ ਸਾਡੇ ਬਹੁਤ ਗਿਣਤੀ ਦੇ ਵਿੱਚ ਸਾਡੇ ਸਾਹਨੇਵਾਲ ਮੰਡਲ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਇਸ ਕਰਕੇ ਆਉਣ ਵਾਲਾ ਜਿਹੜਾ ਸਮਾਂ ਹੈ, ਇਹਨਾਂ ਨੂੰ ਵੀ ਦਿਖਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਹੈ ਤੇ ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜੇ ਨੇ। ਅਸੀਂ ਵੀ ਇਹਨਾਂ ਨੂੰ ਆਸ ਤੇ ਵਧਾਈ ਵੀ ਦਿੰਦੇ ਹਾਂ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਆਏ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜੀ ਆਇਆਂ ਆਖਦੇ ਹਾਂ ਤੇ ਨਾਲ ਹੀ ਇਹ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਦੇ ਨਾਲ ਅਸੀਂ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਮੋਢੇ ਦੇ ਨਾਲ ਮੋਢਾ ਲਾ ਕੇ ਖੜੂਗੀ, ਹਰ ਇਹਨਾਂ ਦੇ ਸੁੱਖ ਦੁੱਖ ਦੇ ਵਿੱਚ ਅਸੀਂ ਸਾਂਝੀ ਹੋਵਾਂਗੇ।
ਜੀ, ਆਏ ਹੋਏ ਸਾਰੇ ਛੋਟੇ ਵੱਡੇ ਭਰਾਵਾਂ ਦਾ ਮੈਂ ਸਵਾਗਤ ਕਰਦਾ। ਨੌਜਵਾਨਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੇ ਹੋਣ ਤੇ ਤੇ ਬਾਕੀ ਜਿਵੇਂ ਵੀ ਹੋ ਸਕਦਾ, ਜਿੰਨਾ ਵੀ ਹੋ ਸਕਦਾ, ਅਸੀਂ ਉਹਨਾਂ ਦੇ ਵੱਧ ਤੋਂ ਵੱਧ ਕੰਮ ਕਰਾਉਣ ਦੇ ਕੋਸ਼ਿਸ਼ ਕਰਾਂਗੇ। ਸਾਡੇ ਡਿਸਟ੍ਰਿਕਟ ਜਨਰਲ ਸੈਕਟਰੀ ਰਛਪਾਲ ਸਿੰਘ ਪ੍ਰਧਾਨ ਜੀ ਨਾਲ ਰਲ ਕੇ ਅਸੀਂ ਸਾਹਨੇਵਾਲ ਦਾ ਵਿਕਾਸ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਕੁ ਮੈਂਬਰ ਜਿਹੜੇ ਸ਼ਾਮਲ ਹੋਏ ਨੇ? ਕਿੰਨੇ
ਅੱਜ ਤੀਹ ਤੋਂ ਪੈਂਤੀ ਮੈਂਬਰ ਸ਼ਾਮਲ ਹੋਏ ਨੇ ਜੀ।
ਕੀ ਦੇਖਿਆ ਕਿ ਮਤਲਬ ਜਿਹੜੇ ਸ਼ਾਮਲ ਹੋਏ ਨੇ, ਕਿਹੜੇ ਕਿਹੜੇ ਵਾਰਡਾਂ ਤੋਂ ਜਾਂ ਫਿਰ ਕਿਸੇ ਇਸ ਏਰੀਏ ਤੋਂ ਜਿਹੜੇ ਸ਼ਾਮਲ ਹੋਏ?
ਤਕਰੀਬਨ ਇੱਕ ਨੰਬਰ ਵਾਰਡ ਜਾਂ ਤਿੰਨ ਨੰਬਰ ਵਾਰਡ ਦੇ ਬੰਦੇ ਜ਼ਿਆਦਾ ਨੇ ਜੀ।